ਦੋਸਤੋ, ਤਕਰੀਬਨ 4 ਦਿਨ ਤੋਂ ਲੈ ਕੇ ਜਿਹੜਾ Los Angeles California ਨਾ ਸ਼ਹਿਰ ਆ, ਉਹ ਜਲ ਰਿਹਾ ਅੱਗ ਦੀ ਲਪੇਟ ਵਿੱਚ। ਤਕਰੀਬਨ ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ ਤੇ ਹੋਰ ਦੇਸ਼ਾਂ ਤੋਂ ਜਿਹੜੇ ਫਾਇਰ ਫਾਈਟਰ ਆਏ ਨੇ ਅੱਗ ਬੁਝਾਉਣ ਵਾਸਤੇ, ਹੈਲਪ ਵਾਸਤੇ, ਤੇ ਉਹ ਆਪਣੀ ਪੂਰੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਪਰ ਸਾਡੇ ਵਿੱਚ ਨਾ ਕਈਆਂ ਦੇ ਮੈਂ ਕਮੈਂਟ ਪੜ੍ਹੇ ਨੇ, ਉਹ ਕਹਿੰਦੇ ਨੇ ਕਿ ਬਹੁਤ ਵਧੀਆ ਹੋਇਆ USA ਨੇ ਹੋਰ ਦੇਸ਼ਾਂ ਦੇ ਵਿੱਚ ਇਦਾਂ ਕੀਤਾ। ਦੇਖੋ, ਉਹ ਇੱਕ ਵੱਡੇ ਲੈਵਲ ਦੀਆਂ ਗੱਲਾਂ ਨੇ, ਪੋਲਿਟਿਕਸ ਉਹ ਇੱਕ ਵੱਖਰੀਆਂ ਚੀਜ਼ਾਂ ਨੇ, ਪਰ ਚਾਹੇ ਉੱਥੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਧਰਤੀ ਦੇ ਕਿਤੇ ਕਿਸੇ ਵੀ ਦੇਸ਼ ਦੇ ਵਿੱਚ ਇੱਕ ਆਮ ਇਨਸਾਨ ਨੂੰ ਹੀ ਪ੍ਰੋਬਲਮ ਆਉਂਦੀ ਆ। ਹੁਣ ਕੱਲ੍ਹ ਨੂੰ ਕਿਤੇ ਭਾਰਤ ਦੇ ਵਿੱਚ ਜੰਗ ਲੱਗ ਜਾਵੇ, ਮਰਨਾ ਤੇ ਸਾਡੇ ਵਰਗਿਆਂ ਨੇ ਆ ਨਾ, ਲੀਡਰਾਂ ਨੇ ਤੇ ਆਪੋ ਆਪਣੇ ਜਹਾਜ਼ ਲੈ ਕੇ ਉੱਡ ਜਾਣਾ ਨਾ, ਜਿੱਦਾਂ ਸ਼੍ਰੀਲੰਕਾ ਦੇ ਵਿੱਚ ਹੋਇਆ ਸੀਗਾ। ਤੇ ਉਹਨਾਂ ਨੇ ਕੀ ਕੀਤਾ, ਜਦੋਂ ਦੇਸ਼ ਦੇ ਵਿੱਚ ਮੰਦੀ ਛਾਈ ਤੇ ਉਹ ਆਪਣਾ ਉਹਨਾਂ ਦਾ ਜਿਹੜਾ ਰਾਸ਼ਟਰਪਤੀ ਸੀ ਭੱਜ ਗਏ ਜਹਾਜ਼ ਲੈ ਕੇ, ਤੁਸੀਂ ਦੇਖਿਆ ਹੀ ਹੋਣਾ ਨਿਊਜ਼ ਦੇ ਵਿੱਚ। ਸੋ ਇਦਾਂ ਸਾਨੂੰ ਬਸ ਰੱਬ ਦੇ ਅੱਗੇ ਸ਼ੁਕਰ ਕਰਨਾ ਚਾਹੀਦਾ ਕਿ ਜਿੱਥੇ ਵੀ ਅਸੀਂ ਹੈਗੇ ਆ, ਤੇ ਜਦੋਂ ਕਿਸੇ ਵੀ ਦੇਸ਼ ਤੇ ਇਦਾਂ ਭੀੜ ਪਵੇ, ਸਾਨੂੰ ਕਹਿਣਾ ਚਾਹੀਦਾ ਕਿ ਰੱਬ ਮਿਹਰ ਰੱਖੇ, ਹਨਾ। ਇਦਾਂ ਦਾ ਨਹੀਂ ਸਾਨੂੰ ਸੋਚਣਾ ਚਾਹੀਦਾ। ਦੋਸਤੋ, ਤਕਰੀਬਨ 4 ਦਿਨ ਤੋਂ ਲੈ ਕੇ ਜਿਹੜਾ Los Angeles California ਨਾ ਸ਼ਹਿਰ ਆ, ਉਹ ਜਲ ਰਿਹਾ ਅੱਗ ਦੀ ਲਪੇਟ ਵਿੱਚ। ਤਕਰੀਬਨ ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ ਤੇ ਹੋਰ ਦੇਸ਼ਾਂ ਤੋਂ ਜਿਹੜੇ ਫਾਇਰ ਫਾਈਟਰ ਆਏ ਨੇ ਅੱਗ ਬੁਝਾਉਣ ਵਾਸਤੇ, ਹੈਲਪ ਵਾਸਤੇ, ਤੇ ਉਹ ਆਪਣੀ ਪੂਰੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਪਰ ਸਾਡੇ ਵਿੱਚ ਨਾ ਕਈਆਂ ਦੇ ਮੈਂ ਕਮੈਂਟ ਪੜ੍ਹੇ ਨੇ, ਉਹ ਕਹਿੰਦੇ ਨੇ ਕਿ ਬਹੁਤ ਵਧੀਆ ਹੋਇਆ USA ਨੇ ਹੋਰ ਦੇਸ਼ਾਂ ਦੇ ਵਿੱਚ ਇਦਾਂ ਕੀਤਾ। ਦੇਖੋ, ਉਹ ਇੱਕ ਵੱਡੇ ਲੈਵਲ ਦੀਆਂ ਗੱਲਾਂ ਨੇ, ਪੋਲਿਟਿਕਸ ਉਹ ਇੱਕ ਵੱਖਰੀਆਂ ਚੀਜ਼ਾਂ ਨੇ, ਪਰ ਚਾਹੇ ਉੱਥੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਧਰਤੀ ਦੇ ਕਿਤੇ ਕਿਸੇ ਵੀ ਦੇਸ਼ ਦੇ ਵਿੱਚ ਇੱਕ ਆਮ ਇਨਸਾਨ ਨੂੰ ਹੀ ਪ੍ਰੋਬਲਮ ਆਉਂਦੀ ਆ। ਹੁਣ ਕੱਲ੍ਹ ਨੂੰ ਕਿਤੇ ਭਾਰਤ ਦੇ ਵਿੱਚ ਜੰਗ ਲੱਗ ਜਾਵੇ, ਮਰਨਾ ਤੇ ਸਾਡੇ ਵਰਗਿਆਂ ਨੇ ਆ ਨਾ, ਲੀਡਰਾਂ ਨੇ ਤੇ ਆਪੋ ਆਪਣੇ ਜਹਾਜ਼ ਲੈ ਕੇ ਉੱਡ ਜਾਣਾ ਨਾ, ਜਿੱਦਾਂ ਸ਼੍ਰੀਲੰਕਾ ਦੇ ਵਿੱਚ ਹੋਇਆ ਸੀਗਾ। ਤੇ ਉਹਨਾਂ ਨੇ ਕੀ ਕੀਤਾ, ਜਦੋਂ ਦੇਸ਼ ਦੇ ਵਿੱਚ ਮੰਦੀ ਛਾਈ ਤੇ ਉਹ ਆਪਣਾ ਉਹਨਾਂ ਦਾ ਜਿਹੜਾ ਰਾਸ਼ਟਰਪਤੀ ਸੀ ਭੱਜ ਗਏ ਜਹਾਜ਼ ਲੈ ਕੇ, ਤੁਸੀਂ ਦੇਖਿਆ ਹੀ ਹੋਣਾ ਨਿਊਜ਼ ਦੇ ਵਿੱਚ। ਸੋ ਇਦਾਂ ਸਾਨੂੰ ਬਸ ਰੱਬ ਦੇ ਅੱਗੇ ਸ਼ੁਕਰ ਕਰਨਾ ਚਾਹੀਦਾ ਕਿ ਜਿੱਥੇ ਵੀ ਅਸੀਂ ਹੈਗੇ ਆ, ਤੇ ਜਦੋਂ ਕਿਸੇ ਵੀ ਦੇਸ਼ ਤੇ ਇਦਾਂ ਭੀੜ ਪਵੇ, ਸਾਨੂੰ ਕਹਿਣਾ ਚਾਹੀਦਾ ਕਿ ਰੱਬ ਮਿਹਰ ਰੱਖੇ, ਹਨਾ। ਇਦਾਂ ਦਾ ਨਹੀਂ ਸਾਨੂੰ ਸੋਚਣਾ ਚਾਹੀਦਾ।